ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੋਂ ਤੁਹਾਡਾ ਸਵਾਗਤ ਹੈ। ਅੱਜ ਆਪਣੇ ਕੋਲੇ ਤੀਜਾ ਸੂਆ ਬਹੁਤ ਜ਼ਿਆਦਾ ਸ਼ਾਨਦਾਰ ਮੈਂਹ ਆਈ ਹੋਈ ਆ। ਬਹੁਤ ਮਈਆਂ ਆਉਂਦੀਆਂ ਜਾਂਦੀਆਂ, ਚਲੋ ਵੀਡੀਓ ਪਾਉਣ ਨੂੰ ਉਹਦਾ ਹੀ ਚਿੱਤ ਕਰਦਾ ਡੇਲੀ ਦੀਆਂ, ਚਲੋ ਮਹਾਰਾਜ ਦੀ ਮਿਹਰ ਨਾਲ ਦੋ ਚਾਰ ਸੇਲ ਕਰ ਦਈਦੀਆਂ, ਪਰ ਜਿਹੜੀ ਮੈਂਹ ਦੇ ਵਿੱਚ ਕੋਈ ਦੁੱਧ ਆ ਜਾਂ ਕੋਈ ਪਿੱਛੋਂ ਰਿਕਾਰਡ ਚੰਗਾ ਆਇਆ ਹੋਵੇ ਹਵੀ, ਉਸੇ ਦੀ ਵੀਡੀਓ ਪਾ ਕੇ ਆਪਾਂ ਬਾਹਲਾ ਖੁਸ਼ ਹਾਂ। ਇਹ ਮੈਂਹ ਦੀ ਬਹੁਤ ਜ਼ਿਆਦਾ ਰਿਪੋਰਟ ਚੰਗੀ, ਵੀਹ ਤੋਂ ਬਾਹਰ ਦੀ ਰਿਪੋਰਟ ਆਈ ਵੀ ਆ ਤੇ ਇਹਨੂੰ ਜੁਗਾੜ ਲੱਗਾ, ਕਹਿਣ ਵਾਲਾ ਨਹੀਂ, ਤਾਂ ਤੁਸੀਂ ਆਪ ਦੇਖ ਸਕਦੇ ਆ ਵੀ ਕਿੱਡਾ ਖਾਸਾ ਚੰਗਾ ਥਣ ਲੇਵੇ ਦਾ ਅੰਤ ਨਹੀਂ ਕੋਈ, ਬਹੁਤ ਜ਼ਿਆਦਾ ਮੈਂਹ ਚੰਗੀ ਆ। ਇਹ ਬੱਚੇ ਵੀ ਨੀਲੀ ਦੇ ਮੈਂਹ ਪਾਉਂਦੀ ਆ, ਇਹ ਨੀਲੀ ਜੀ ਕ੍ਰੋਸ ਮੈਂਹ ਆ ਜਾਂਦੀ ਇਹ, ਪਰ ਇਹ ਮੈਂਹ ਨੂੰ ਜੁਗਾੜ ਬਹੁਤ ਜ਼ਿਆਦਾ ਚੰਗਾ ਲੱਗਾ, ਤੀਜਾ ਸੂਆ ਸੂਣ ਵਾਲੀ ਆ। ਤੇ ਬਾਕੀ ਜਿਵੇਂ ਆਖ ਦੇਣਾ ਸੌਖਾ ਤੇ ਥਣਾਂ ਦੀ ਵਿਰਲ ਆ ਜਿਹੜੀ ਬਹੁਤ ਜ਼ਿਆਦੇ ਆ, ਬਹੁਤ ਹੀ ਜ਼ਿਆਦਾ ਚੰਗੀ ਮੈਂਹ ਆ, ਕੱਦ ਕਾਠ ਵੀ ਬਹੁਤ ਜ਼ਿਆਦਾ ਵੱਡਾ। ਤੇ ਸਾਰੀ ਚਾਰ ਚੁਫੇਰਿਓਂ ਅਗਲਾ ਥਣ, ਪਿਛਲਾ ਥਣ, ਸਾਈਡਾਂ ਬਹੁਤ ਹੀ ਜ਼ਿਆਦਾ ਮੈਂਹ ਨੂੰ ਜੁਗਾੜ ਲੱਗਾ ਵਿਆ। ਤੇ ਦੁੱਧ ਤਾਂ ਆਪਾਂ ਨੂੰ ਭਾਂਡੇ ਨਾਲ ਹੀ ਦੁੱਧ ਦੇਣਾ। ਹਟ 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 ਪੁੱਤ, ਹਟ ਹਟ। ਇਹ ਚਲੋ ਇੱਕ ਅੱਜ ਨਵਾਈ ਧਵਾਈ ਨਹੀਂ ਵੀ, ਠੰਡ ਥੋੜ੍ਹੀ ਜਿਹੀ ਜ਼ਿਆਦਾ, ਤੇ ਮੈਂ ਕਿਹਾ ਵੀਡੀਓ ਆਈਂ ਪਾ ਦਈਏ। ਆਪਣਾ ਪਿੰਡ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਆ, ਤਲਵੰਡੀ ਭਾਈ ਜੀਰਾ ਇੱਥੇ ਆਪਣਾ ਰਹਿ ਜਾਂਦਾ ਪਿੰਡ। ਤੇ ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਸਤਿ ਸ੍ਰੀ ਅਕਾਲ।